ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।
ਦੇਖੋ, ਕਿਸਾਨਾਂ ਮਜ਼ਦੂਰਾਂ ਦੀਆਂ ਬਾਰਾਂ ਮੰਗਾਂ ਲਈ ਜਿਹੜਾ ਸ਼ੰਭੂ ਦੇ ਖਨੌਰੀ ਵਿਖੇ ਮੋਰਚਾ ਲੱਗਿਆ, ਉਸ ਮੋਰਚੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਕਿਸਾਨ ਮਜ਼ਦੂਰ ਮਾਝੇ ਤੋਂ ਖਾਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਰਦਾਰ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਿੱਚ ਅੱਜ ਬਹੁਤ ਵੱਡਾ ਸੈਂਕੜੇ ਟਰਾਲੀਆਂ ਦਾ ਕਾਫਲਾ ਉਹ ਸ਼ੰਭੂ ਨੂੰ ਜਾ ਰਿਹਾ। ਸੋ ਫਗਵਾੜਾ ਦੀ ਸੰਗਤ, ਬਲਾਕ ਫਗਵਾੜਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਸਾਰੀ ਸੰਗਤ ਜਿਹੜੀ ਮਾਝੇ ਮਾਝੇ ਦੇ ਵਿੱਚੋਂ ਸ਼ੰਭੂ ਬਾਰਡਰ ਤੇ ਜਾ ਰਹੀ ਆ, ਉਹਨਾਂ ਵਾਸਤੇ ਲੰਗਰ ਪ੍ਰਸ਼ਾਦਾ, ਚਾਹ ਪਾਣੀ ਦੀ ਸੇਵਾ ਲਈ ਪ੍ਰਬੰਧ ਜਿਹੜੇ ਆ ਉਹ ਅੱਜ ਸਪਰੋੜ ਨਗਰ ਵਿਖੇ ਕੀਤੇ ਆ। ਸਰਦਾਰ ਸਰਵਣ ਸਿੰਘ ਪੰਧੇਰ ਜੀ ਸਾਡੇ ਕੋਲ ਪਹੁੰਚ ਚੁੱਕੇ ਆ। ਉਹਨਾਂ ਦਾ ਬਹੁਤ ਵੱਡਾ ਕਾਫਲਾ ਜਿਹੜਾ ਪਿੱਛੇ ਉਹ ਜਲੰਧਰ ਐਂਟਰ ਕਰ ਗਿਆ, ਉਹ ਉਹਦੇ 'ਚ ਭਾਗ ਲੈਣ ਲਈ। ਔਰ ਦੁਆਬੇ ਦੀ ਸੰਗਤ ਨੂੰ ਖਾਸ ਕਰਕੇ ਸਰਦਾਰ ਸਰਵਣ ਸਿੰਘ ਪੰਧੇਰ ਨੇ ਅਪੀਲ ਕੀਤੀ ਹੈ ਕਿ ਦੁਆਬੇ ਨੂੰ ਬੜੀ ਸਮਰੱਥਾ ਬਖਸ਼ੀ ਹੈ ਪ੍ਰਮਾਤਮਾ ਨੇ। ਦੁਆਬੇ ਦੀ ਸੰਗਤ ਨੂੰ ਅਪੀਲ ਹੈ ਖਾਸ ਕਰਕੇ ਜਿਹੜਾ ਸ਼ੰਭੂ ਅੰਦੋਲਨ ਚੱਲਦਾ ਉਹਦੇ 'ਚ ਭਾਗ ਲੈਣ ਲਈ ਆਪਾਂ ਹਰ ਨਗਰ ਦੇ ਵਿੱਚੋਂ ਟਰਾਲੀਆਂ ਦੇ ਰੂਪ ਦੇ ਵਿੱਚ ਉੱਥੇ ਪੱਕੇ ਤੌਰ ਤੇ ਜਿਹੜੀ ਸੰਗਤ ਆਪਾਂ ਵਹਾਈਏ। ਮਾਝੇ ਦੀ ਸੰਗਤ ਦਾ ਬਹੁਤ ਵੱਡਾ ਯੋਗਦਾਨ ਹੈ, ਮਾਲਵੇ ਦੀ ਕਿਸਾਨਾਂ ਮਜ਼ਦੂਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਆਪਣਾ ਦੁਆਬੇ ਦਾ ਵੀ ਫਰਜ਼ ਬਣਦਾ ਕਿ ਦੁਆਬਾ ਆਪਾਂ ਭਾਰੀ ਗਿਣਤੀ ਦੇ ਵਿੱਚ ਇਹਨਾਂ ਦੋਨਾਂ ਸ਼ੰਭੂ ਮੋਰਚੇ 'ਚ ਪਹੁੰਚ ਕੇ ਇਹ ਅੰਦੋਲਨ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਜਿਹੜਾ ਆਪਣਾ ਯੋਗਦਾਨ ਪਾਈਏ। ਸੋ ਸਾਰੀ ਸੰਗਤ ਨੂੰ ਅਪੀਲ ਹੈ ਤੇ ਆਪਾਂ ਵੱਧ ਚੜ੍ਹ ਕੇ ਅੱਜ ਪਹਿਲਾਂ ਲੰਗਰ ਪ੍ਰਸ਼ਾਦੇ ਦੀ ਸੇਵਾ 'ਚ ਵੀ ਭਾਗ ਲਈਏ, ਉਸ ਤੋਂ ਬਾਅਦ ਜਿਹੜਾ ਸ਼ੰਭੂ ਮੋਰਚੇ ਵੱਲ ਨੂੰ ਬਹੀਰਾਂ ਘੱਤੀਏ।
ਹਾਂਜੀ, ਅੱਜ ਅੰਮ੍ਰਿਤਸਰ ਤੋਂ ਜਿਹੜਾ ਜਥਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ 'ਚ ਸ਼ੁਰੂ ਹੋਣਾ ਸੀ, ਲਗਭਗ ਆ ਇੱਥੇ ਥੋੜ੍ਹੇ ਸਮੇਂ ਨੂੰ ਪਹੁੰਚ ਜਾਣਾ ਵਾ।
ਇੱਕ ਮਿੰਟ ਹੋਲਡ ਰੱਖੋ, ਇੱਕ ਮਿੰਟ ਹੋਲਡ।
ਔਰ ਇਸ ਤਰੀਕੇ ਨਾਲ ਜਿਹੜਾ ਆਪਾਂ ਕਿਹਾ ਸੀ ਵੀ ਹਜ਼ਾਰਾਂ ਟਰੈਕਟਰ ਟਰਾਲੀਆਂ ਜਾਣਗੇ, ਤਾਂ ਬਾਕੀ ਜਥੇਬੰਦੀਆਂ ਦੇ ਜਥੇ ਵੀ ਰਲਣੇ ਹੈਗੇ ਆ, ਤਾਂ ਕਾਫੀ ਵੱਡਾ ਜਥਾ ਜਿਹੜਾ ਵਾ ਉਹ ਜਿਹੜਾ ਵਾ ਆਪਾਂ ਸ਼ੰਭੂ ਬਾਰਡਰ ਨੂੰ ਲੈ ਕੇ ਜਾ ਰਹੇ ਹਾਂ ਟਰੈਕਟਰ ਟਰਾਲੀਆਂ ਦਾ। ਹਜ਼ਾਰਾਂ ਕਿਸਾਨ, ਸੈਂਕੜੇ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਜਾ ਰਹੀਆਂ ਨੇ। ਤੋ ਅੱਜ ਅੱਜ ਅਸੀਂ ਇਹ ਫਗਵਾੜਾ, ਠੀਕ ਹੈ ਜੀ, ਸਪਰੋੜ ਪਿੰਡ ਆ ਜਿੱਥੇ ਬੀਕੇਯੂ ਦੁਆਬਾ ਨੇ ਲੰਗਰ ਲਾਇਆ ਹੈਗਾ, ਤੁਸੀਂ ਦੇਖ ਰਹੇ ਹੋ। ਇੱਥੇ ਹੁਣ ਸਾਡਾ ਜਥਾ ਪਹੁੰਚਣ ਵਾਲਾ ਵਾ। ਇਹ ਤੋਂ ਗਾਂਹ ਜਾ ਕੇ ਅਸੀਂ ਰਾਜਪੁਰੇ ਰੁਕਾਂਗੇ, ਹੈ ਨੀ, ਰਾਜਪੁਰੇ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਕਰਕੇ ਉੱਥੇ ਪ੍ਰੈਸ ਕਾਨਫਰੰਸ ਕਰਾਂਗੇ ਤਿੰਨ ਵਜੇ ਦੇ ਨਾਲ, ਠੀਕ ਹੈ। ਫਿਰ ਕਾਫਲਾ ਬਣਾ ਕੇ ਸ਼ੰਭੂ ਬਾਰਡਰ ਤੇ ਪਹੁੰਚਾਂਗੇ। ਦੋਵਾਂ ਫੋਰਮਾਂ ਦਾ ਫੈਸਲਾ ਸੀ ਵੀ ਅੰਦੋਲਨ ਤੇਜ਼ ਕਰਨਾ ਵਾ, ਠੀਕ ਹੈ ਜੀ, ਅੰਦੋਲਨ ਤੇਜ਼ ਕਰਨਾ। ਅੱਗੇ ਕੱਲ੍ਹ ਉੱਥੇ ਜਾ ਕੇ ਕੇ ਐਮ ਐਮ ਦੀ ਮੀਟਿੰਗ ਕਰਾਂਗੇ, ਦੋਵਾਂ ਫੋਰਮਾਂ ਦੀ ਕਿਹੜੇ ਹਿਸਾਬ ਨਾਲ ਕਰਨਾ ਹੈਗਾ। ਤੋ ਜਿਹੜੇ ਕਿਸਾਨ ਆ ਇਕੱਲੀ ਆਪਣੀ ਲੜਾਈ ਨਹੀਂ ਲੜ ਰਹੇ ਹੈਗੇ, ਜਿੰਨੀ ਵੀ ਛੋਟੀ ਦੁਕਾਨਦਾਰੀ ਆ, ਲਘੂ ਉਦਯੋਗ ਆ, ਇਹ ਵੱਡੇ ਸ਼ਾਪਿੰਗ ਮਾਲਾਂ ਨੇ ਛੋਟੀ ਦੁਕਾਨਦਾਰੀ ਖਾ ਜਾਣੀ ਆ। ਤੋ ਅਸੀਂ ਉਹ ਸੰਘਰਸ਼ 'ਤੇ ਵੀ ਜੁਟੇ ਹੋਏ ਹਾਂ। ਦੁਕਾਨਦਾਰਾਂ ਦੀ ਕੋਈ ਵੀ ਪਾਰਟੀ ਗੱਲ ਨਹੀਂ ਕਰਦੀ ਹੈਗੀ। ਤੋ ਵਪਾਰ ਮੰਡਲ ਵਾਲਿਆਂ ਨੂੰ ਸਾਡੀ ਬੇਨਤੀ ਆ ਵੀ ਕਿਸਾਨਾਂ ਦਾ ਸਹਿਯੋਗੀ ਬਣੋ। ਮਜ਼ਦੂਰਾਂ ਦਾ ਸੰਘਰਸ਼ ਵੀ ਨਾਲ ਦੀ ਨਾਲ ਆ ਸਾਡੇ ਬਰਾਬਰ। ਦੋ ਸੌ ਦਿਨ ਨਰੇਗਾ, ਚੰਗੀ ਦਿਹਾੜੀ, ਕਰਜ਼ ਮੁਕਤੀ 'ਚ ਵੀ ਉਹਨਾਂ ਦੀ ਮੰਗ ਹੈਗੀ ਆ। ਸੋ ਸਾਂਝੀ ਲੜਾਈ ਆ। ਜਿਹੜੇ ਵਿਦਿਆਰਥੀ ਆ, ਨੌਜਵਾਨ ਤਬਕਾ ਨਸ਼ਿਆਂ ਦੀ ਮਾਰ 'ਚ ਹੈ, ਬੇਰੁਜ਼ਗਾਰੀ ਆ, ਉਹਨਾਂ ਦੀ ਵੀ ਅਸੀਂ ਲਗਾਤਾਰ ਗੱਲ ਚੱਕ ਰਹੇ ਹੈਗੇ ਆ। ਆਦੀਵਾਸੀਆਂ ਦੀ ਗੱਲ ਵੀ ਕਰ ਰਹੇ ਹੈਗੇ ਆ। ਤੋ ਜਿਹੜਾ ਅੱਜ ਕਿਸਾਨਾਂ ਮਜ਼ਦੂਰਾਂ ਦਾ ਮੋਰਚਾ ਪੂਰੇ ਸਮਾਜ ਦੀ ਲੜਾਈ ਲੜ ਰਿਹਾ ਹੈਗਾ, ਕਾਰਪੋਰੇਟ ਦਾ ਹਮਲਾ ਸਾਰਿਆਂ ਤੇ ਆ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦੇ ਆ, ਹਰ ਪਿੰਡ ਦੇ ਵਿੱਚੋਂ ਆ ਦੁਆਬੇ 'ਚ ਖੜੇ ਆ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਜਿਹੜੀ ਆ ਉਹ ਮੋਰਚਿਆਂ 'ਚ ਜਾਣੀ ਚਾਹੀਦੀ ਆ ਔਰ ਅੰਦੋਲਨ ਜਿੱਤਿਆ ਜਾਊਗਾ। ਇੱਕ ਸਾਲ ਬਾਅਦ ਵੀ ਨਾ ਤਾਂ ਸਾਡੇ ਹੌਸਲੇ ਪਸਤ ਹੋਏ ਆ, ਨਾ ਘਬਰਾਏ ਆ, ਪਰ ਉਹਦੇ ਲਈ ਆਪਣੇ ਘਰਾਂ ਦੇ ਕੰਮਾਂ ਦੀਆਂ ਕੁਰਬਾਨੀਆਂ, ਠੀਕ ਹੈ ਜੀ, ਔਰ ਅੰਦੋਲਨ ਵਿੱਚ ਜਿਹੜੀਆਂ ਦੁੱਖ ਤਕਲੀਫਾਂ ਉਹ ਸਹਿਣੀਆਂ ਪੈਣਗੀਆਂ ਸਾਨੂੰ। ਅੰਦੋਲਨ ਜਿੱਤਣੋਂ ਨਹੀਂ ਰਹਿੰਦੇ ਹੈਗੇ, ਜੋ ਸਾਨੂੰ ਲੱਗਦਾ ਅੰਦੋਲਨ ਜਿੱਤਣ ਦੇ ਵਿੱਚ ਸਫਲ ਹੋਵਾਂਗੇ।